ਤੁਸੀਂ ਇੱਕ ਸਰਪੰਚ ਚੁਣੋ ਜਿਹੜਾ ਨਿਊਟਰਲ ਹੋਵੇ।
ਹੂੰ
ਮੰਨ ਲਓ, ਸਪੋਜ਼ ਕਰੋ ਕੱਲ੍ਹ ਨੂੰ ਕੋਈ ਕਾਂਗਰਸੀ ਮਾਈਂਡਡ ਦਾ ਬੰਦਾ ਜਿੱਤ ਕੇ ਜਾਂਦਾ, ਕਿ ਮਾਨ ਸਰਕਾਰ ਜਾਂ ਉਹਨਾਂ ਦੇ ਲੋਕਲ ਐਮ ਐਲ ਏ ਉਸ ਪਿੰਡ ਨੂੰ ਫੰਡਿੰਗ ਉੱਦਾਂ ਹੀ ਦੇਣਗੇ ਜਾਂ ਉਹਦੇ ਨਾਲ ਵਿਤਕਰਾ ਕਰਨਗੇ?
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੁੱਖ ਮੰਤਰੀ ਜੀ ਨੇ ਆਉਂਦੀ ਸਾਰ ਜਿਹੜੇ ਵਾਅਦੇ ਮਤਲਬ ਕੀਤੇ ਸੀਗੇ, ਉਸ ਮਤਲਬ ਜਿਹੜੇ ਹੈਗੇ ਆ ਸਟਾਰਟ ਕਰ ਲਏ ਉਹਨਾਂ ਨੇ।
ਕਹਿੰਦੇ ਮੈਨੂੰ ਇੱਕ ਵਾਰੀ ਰਾਤ ਨੂੰ ਫੋਨ ਕਰਿਆ ਵੀ ਮੈਂ ਸੀ ਐਮ ਦੇ ਹਾਊਸ ਦੇ ਮੂਹਰੇ ਖੜਾ।
ਹੂੰ ਹਾਂ
ਕਹਿੰਦੇ ਕਹਿੰਦੇ ਉਹ ਉਹ ਲੀਡਰ ਅੱਗੋਂ ਬੋਲਿਆ, ਕਹਿੰਦੇ ਕਿਉਂ ਖੜਾ? ਕਹਿੰਦਾ ਇੱਕ ਦਿਨ ਐਦਾਂ ਦਾ ਆਊ, ਕਹਿੰਦਾ ਮੈਂ ਉਹ ਕੋਠੀ ਦੇ ਅੰਦਰ।
ਹਾਂ ਬਿਲਕੁਲ। ਉਹਨਾਂ ਦਾ ਉੱਥੇ ਜਾ ਕੇ ਤੁਸੀਂ ਚਾਹੇ ਸੁਵਿਧਾ ਸੈਂਟਰ ਚਲੇ ਜਾਓ, ਚਾਹੇ ਤਹਿਸੀਲ ਚਲੇ ਜਾਓ, ਚਾਰ ਚਾਰ ਘੰਟੇ, ਪੰਜ ਪੰਜ ਘੰਟੇ ਉੱਥੇ ਜਿਹੜੇ ਹੈਗੇ ਆਪਣੇ ਵੇਸਟ ਹੁੰਦੇ ਸੀ।
ਹਾਂਜੀ
ਹੁਣ ਆਪਾਂ ਨੂੰ ਫੋਨ ਕਰਕੇ ਪੁੱਛਦੇ ਨੇ, ਸਰ ਤੁਹਾਡੇ ਕੋਲ ਟਾਈਮ ਕਦੋਂ ਹੈ, ਕਦੋਂ ਅਸੀਂ ਤੁਹਾਡੇ ਘਰ ਆ ਸਕਦੇ ਨੇ, ਸਵੇਰੇ ਆਈਏ ਜਾਂ ਦੁਪਹਿਰ ਤੋਂ?
ਹਾਂ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਨਵੀਂ ਸ਼ਖਸੀਅਤ ਨਾਲ ਮਿਲਾਉਂਦੇ ਹਾਂ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਜੁੜੇ ਹੋਏ ਹਨ। ਸਾਡੇ ਨਾਲ ਹਨ ਬਲਕਾਰ ਸਿੰਘ, ਜੋ ਕਿ ਖੰਨਾ I T cell ਦੇ ਪ੍ਰਧਾਨ ਹਨ। ਸਤਿ ਸ਼੍ਰੀ ਅਕਾਲ ਬਲਕਾਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਇਹਨਾਂ ਨਾਲ ਅੱਜ ਗੱਲਾਂ ਕਰਾਂਗੇ ਕਿ ਢਾਈ ਸਾਲ ਦੀ ਜਿਹੜੀ ਸਰਕਾਰ ਇਹਨਾਂ ਦੀ ਬਣੀ ਹੋਈ ਹੈ, ਉਹਦੀਆਂ ਕੀ ਕੀ ਉਪਲਬਧੀਆਂ ਹੋਈਆਂ ਹਨ, ਕੀ ਕੀ ਉਹਨਾਂ ਦੀ ਕਾਰਗੁਜ਼ਾਰੀ ਹੋਈ ਹੈ, ਅੱਜ ਉਹ ਇਹਨਾਂ ਤੋਂ ਸਾਰੀ ਪੁੱਛਾਂਗੇ। ਬਲਕਾਰ ਸਿੰਘ ਜੀ, ਦੱਸੋ ਜੀ, ਢਾਈ ਸਾਲ ਦੇ ਵਿੱਚ ਤੁਸੀਂ ਤੁਹਾਡੀ ਸਰਕਾਰ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਨਹੀਂ ਕੰਮ ਕਰ ਸਕੇ, ਤੁਸੀਂ ਕੀ ਕੀ ਕੀਤਾ ਢਾਈ ਸਾਲਾਂ 'ਚ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਹਰਕੀਤ ਜੀ, ਤੁਸੀਂ ਆਪਣੇ ਪੋਡਕਾਸਟ ਚੈਨਲ ਦੇ ਉੱਤੇ ਮੈਨੂੰ ਬੁਲਾਇਆ, ਤੁਹਾਡੀ ਸਾਰੀ ਟੀਮ ਦਾ ਧੰਨਵਾਦ।
ਹਾਂਜੀ, thank you thank
ਅਤੇ ਆਪਾਂ ਗੱਲ ਕਰੀਏ ਪਹਿਲਾਂ ਮਾਨ ਸਾਹਿਬ ਦੀ, ਉੱਥੋਂ ਸਟਾਰਟ ਕਰਦੇ ਹਾਂ।
ਹਾਂਜੀ ਹਾਂਜੀ
ਉੱਨੀ ਸੌ ਨੱਬੇ ਦੇ ਦਹਾਕੇ ਤੋਂ ਆਪਾਂ ਉਹਨਾਂ ਨੂੰ ਦੇਖ ਰਹੇ ਹਾਂ
ਹਾਂਜੀ ਬਿਲਕੁਲ ਠੀਕ ਰਿਹਾ। ਮੈਂ ਛੋਟਾ ਜਿਹਾ ਹੁੰਦਾ ਸੀਗਾ।
ਅਤੇ ਉਹਦੇ ਵਿੱਚ ਮਤਲਬ ਜਦ ਤੋਂ ਉਹਨਾਂ ਨੇ ਸਟਾਰਟਿੰਗ ਕਰੀ ਕਮੇਡੀ ਆਪਣੀ, ਉਹਦੇ 'ਤੇ ਉਦੋਂ ਤੋਂ ਹੀ ਉਹ ਉਹਨਾਂ ਨੇ ਅੱਜ ਕੱਲ੍ਹ ਦੇ ਆ ਰਹੇ ਸੀਗੇ,
ਹਾਂਜੀ, ਤੰਜ ਕਰਦੇ ਆ ਰਹੀ ਸੀ ਸਰਕਾਰ। ਹਾਂਜੀ
ਪੁਲਿਸ ਦੇ ਉੱਤੇ ਲਾ ਲਓ, ਠੀਕ ਹੈ, ਲੀਡਰਾਂ ਦੇ ਉੱਤੇ ਲਾ ਲਓ, ਜਾਂ ਸਕੂਲਾਂ ਦੇ ਵਿੱਚ ਜਿਹੜਾ ਸਿਸਟਮ ਚੱਲ ਰਿਹਾ ਉਹਦੇ 'ਤੇ ਲਾ ਲਓ, ਕਿੰਨੇ ਉਹਨਾਂ ਨੇ ਮਤਲਬ ਜਿਹੜੇ ਹੈਗੇ ਆ ਆਪਣੇ ਜਿਹੜੇ ਐਪੀਸੋਡ ਬਣਾਏ ਨੇ, ਰੀਲਾਂ ਬਣਾਈਆਂ ਨੇ, ਉਹਦੇ ਵਿੱਚ ਸਟਾਰਟਿੰਗ ਤੋਂ ਲੈ ਕੇ ਉਸ ਲੀਡਰ ਦੇ ਅੰਦਰ ਇੱਕ ਜਜ਼ਬਾ ਸੀਗਾ ਵੀ ਇਸ ਚੀਜ਼ ਦੇ ਅੰਦਰ ਵੜਨਾ ਹੈਗਾ, ਅਤੇ ਉਹਨਾਂ ਨੇ ਜਿਹੜਾ ਹੈਗਾ ਉਸ ਚੀਜ਼ ਨੂੰ ਪੂਰਾ ਕਰਿਆ ਹੈਗਾ।
ਹਾਂਜੀ, ਐਪੀਸੋਡ ਬਣਾਏ, ਰੀਲਾਂ।
ਜਿਹੜੀ ਜਿਹੜੀ ਸੋਚ ਸੀ ਦੇਖੋ ਉਹਨਾਂ ਦੀ ਕਿੰਨੀ ਕਿੰਨੇ ਇੱਕ ਇਹ ਹੁੰਦਾ ਵੀ ਜਿਹੜਾ ਬੰਦਾ ਚੱਲਦਾ ਹੈ ਉਹ ਪੜ੍ ਜਦੋਂ ਪੜ੍ਹਾਈ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਮਤਲਬ ਇਹੀ ਸੋਚ ਸੀਗੀ ਇੱਕ ਅੱਛੇ ਲੀਡਰ ਦੀ, ਜਿਹੜਾ ਹੈਗਾ ਵੀ ਜਿਹੜੀਆਂ ਲੀਡਰਾਂ ਦੀਆਂ ਮਾੜੀਆਂ ਗੱਲਾਂ, ਚੰਗੀਆਂ ਗੱਲਾਂ, ਉਸ ਆਪਣੇ ਉਹਨਾਂ ਦੇ ਉਹਨਾਂ ਦੇ ਵਿੱਚ ਸ਼ੋਅ ਕੀਤਾ ਉਹ।
ਹਾਂਜੀ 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 ਜੀ, ਉਹ ਸਾਰੀਆਂ ਉਹਨਾਂ ਦੇ ਲੋਕਾਂ ਸਾਹਮਣੇ ਪੇਸ਼ ਕੀਤੀਆਂ। ਤੇ ਇੱਕ ਨਾ ਸਰ ਮੈਂ ਗੱਲ ਐਡ ਕਰੂੰਗਾ, ਜਦੋਂ ਮੈਂਬਰ ਆਫ ਪਾਰਲੀਮੈਂਟ ਹੁੰਦੇ ਸੀਗੇ ਤੇ ਉਹਨਾਂ ਦੇ ਇੱਕ ਮਿੱਤਰ ਸੀਗੇ ਖਾਸਮ ਖਾਸ, ਹੁਣ ਵੀ ਹੈਗੇ ਆ, ਕਿਸੇ ਹੋਰ ਪਾਰਟੀ 'ਚ ਚਲੇ ਗਏ ਹੁਣ ਤਾਂ ਉਹ ਖੈਰ ਵੱਡੇ ਮੰਤਰੀ ਬਣ ਗਏ।
ਹੂੰ
ਤੇ ਉਹਨਾਂ ਨੇ ਮਤਲਬ ਇੱਕ ਗੱਲ ਦੱਸੀ, ਕਹਿੰਦੇ ਇਹਨਾਂ ਨੂੰ ਇੰਨਾ ਪੈਸ਼ਨ ਸੀਗਾ ਸੀ ਐਮ ਬਣਨ ਦਾ ਕਿ ਕਹਿੰਦੇ ਮੈਨੂੰ ਇੱਕ ਵਾਰੀ ਰਾਤ ਨੂੰ ਫੋਨ ਕਰਿਆ ਵੀ ਮੈਂ ਸੀ ਐਮ ਦੇ ਹਾਊਸ ਦੇ ਮੂਹਰੇ ਖੜਾ।
ਹੂੰ ਹਾਂ
ਕਹਿੰਦੇ ਕਹਿੰਦੇ ਉਹ ਉਹ ਲੀਡਰ ਅੱਗੋਂ ਬੋਲਿਆ, ਕਹਿੰਦੇ ਕਿਉਂ ਖੜਾ? ਕਹਿੰਦਾ ਇੱਕ ਦਿਨ ਐਦਾਂ ਦਾ ਆਊ, ਕਹਿੰਦਾ ਮੈਂ ਉਹ ਕੋਠੀ ਦੇ ਅੰਦਰ ਬਹਿਣਾ।
ਹਾਂ ਬਿਲਕੁਲ, ਉਹਨਾਂ ਦਾ ਇਹ ਸੁਪਨਾ ਸੀਗਾ।
ਇੰਨਾ ਜਦ ਮਤਲਬ ਜਜ਼ਬਾ ਸੀਗਾ ਮਾਨ ਸਾਹਿਬ ਨੂੰ।
ਜਿਹੜੀ ਚੀਜ਼ ਬੰਦੇ ਦੇ ਮਨ ਦੇ ਵਿੱਚ ਮਤਲਬ ਹੁੰਦੀ ਹੈ, ਆਪਾਂ ਇੱਕ ਜਜ਼ਬਾ ਰੱਖ ਲਿਆ, ਉਹਨਾਂ ਨੇ ਆਪਣੇ ਮਨ ਦੇ ਵਿੱਚ ਜਜ਼ਬਾ ਰੱਖਿਆ ਵੀ ਮੈਂ ਸੀ ਐਮ ਬਣਨਾ, ਉਹ ਮਤਲਬ ਬਣ ਕੇ ਰਹੇ।
ਹਾਂ ਹਾਂ ਬਣ ਕੇ ਰਹੇ। ਹਾਂਜੀ। ਤੇ ਦੂਜਾ ਸਰ ਹੁਣ ਆ ਜਾਂਦੇ ਆਪਾਂ ਇਹਨਾਂ ਦੀਆਂ ਮਤਲਬ ਕੀਤੇ ਹੋਏ ਕੰਮਾਂ ਤੇ। ਸਰ ਇਹ ਕਹਿ ਰਹੇ ਨੇ ਵੀ ਅਸੀਂ ਪੁਰਾਣੀਆਂ ਸਰਕਾਰਾਂ ਨਾਲੋਂ ਵੱਧ ਨੌਕਰੀਆਂ ਦਿੱਤੀਆਂ, ਇਹਦੇ ਬਾਰੇ ਮੈਂ ਚਾਨਣਾ ਪਾਉਂਗੇ ਮਾੜਾ ਜਿਹਾ?
ਨੌਕਰੀਆਂ ਤਾਂ ਦੇਖੋ ਹਰਕੀਰਤ ਵੀ ਜਿਹੜੀ ਸਰਕਾਰ ਜਦੋਂ ਬਣਦੀ ਹੈ ਆਪਣੇ ਚੌਥੇ ਸਾਲ ਦੇ ਵਿੱਚ ਕੰਮ ਸਟਾਰਟ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ
ਹਰ ਇੱਕ ਹੁਣ ਤੱਕ ਦਾ ਜਿਹੜਾ ਰਿਕਾਰਡ ਕੱਢ ਕੇ ਦੇਖ ਲਓ ਵੀ ਜਿਹੜਾ ਜਿਹੜੀ ਵੀ ਸਰਕਾਰ, ਚਾਹੇ ਕਾਂਗਰਸ ਦੀ ਆਈ, ਚਾਹੇ ਅਕਾਲੀ ਦਲ ਦੀ ਆਈ, ਚਾਹੇ ਬੀਜੇਪੀ ਦੀ ਆਈ, ਕਿਤੇ ਵੀ ਪੰਜਾਬ 'ਚ ਚਲੋ ਨਹੀਂ ਆਈ ਕਦੇ ਬੀਜੇਪੀ, ਤੇ ਉਹਨਾਂ ਦਾ ਜਿਹੜਾ ਰਿਕਾਰਡ ਹੁੰਦਾ ਸੀ ਉਹ ਵੀ ਚਾਰ ਸਾਲ ਤੋਂ ਬਾਅਦ ਕੰਮ ਸਟਾਰਟ ਹੁੰਦੇ ਹੁੰਦੇ ਸੀਗੇ।
ਹਾਂਜੀ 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 ਹਾਂਜੀ
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੁੱਖ ਮੰਤਰੀ ਜੀ ਨੇ ਆਉਂਦੀ ਸਾਰ ਜਿਹੜੇ ਵਾਅਦੇ ਮਤਲਬ ਕੀਤੇ ਸੀਗੇ ਉਹ ਮਤਲਬ ਜਿਹੜੇ ਹੈਗੇ ਆ ਸਟਾਰਟ ਕਰ ਲਏ ਉਹਨਾਂ ਨੇ ਕੰਮ ਕਰਨੇ।
ਹਾਂਜੀ
ਲਗਭਗ ਹੁਣ ਤੱਕ ਅੱਸੀ ਪਰਸੈਂਟ ਕੰਮ ਹੋ ਚੁੱਕੇ ਨੇ। ਜਿਹੜੇ ਆਉਣ ਵਾਲੇ ਸਮੇਂ 'ਚ ਜਿਹੜੇ ਵਾਅਦੇ ਜਿਹੜੇ ਆਪਣੇ ਕੀਤੇ ਸੀਗੇ ਉਹ ਤਕਰੀਬਨ ਵੀਹ ਪੱਚੀ ਪਰਸੈਂਟ ਰਹਿੰਦੇ ਹੋਣੇ ਆ, ਉਹ ਉਹ ਮਤਲਬ ਇਸ ਸਾਲ ਦੇ ਵਿੱਚ ਵਿੱਚ ਲਗਭਗ ਮੈਨੂੰ ਲੱਗਦਾ ਪੂਰੇ।
ਹਾਂਜੀ ਜਿਵੇਂ ਕਿ ਜਿਵੇਂ ਕਿ ਇਹਨਾਂ ਨੇ ਬਿਆਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ ਜੋ ਮੈਂ ਪੜ੍ਹਿਆ,
ਬਿਆਲੀ ਹਜ਼ਾਰ ਤਾਂ ਪੁਰਾਣਾ ਰਿਕਾਰਡ ਹੋਊਗਾ, ਹੁਣ ਤਾਂ ਵੱਧ ਹੋਊਗਾ।
ਤੇ ਚੌਂਤੀ ਹਜ਼ਾਰ ਕੱਚੇ ਮੁਲਾਜ਼ਮ ਸੀਗੇ, ਕਹਿੰਦੇ ਉਹ ਵੀ ਅਸੀਂ ਪੱਕੇ ਕੀਤੇ ਆ।
ਹਾਂ, ਉਹ ਟੀਚਰਾਂ ਨੂੰ ਪੱਕਾ ਕਰਿਆ ਹੈਗਾ।
ਹਾਂਜੀ। ਤੇ ਇੱਕ ਨਾ ਅੱਜ ਮੈਂ ਸਰ ਵੀਡੀਓ ਦੇਖ ਰਿਹਾ ਸੀਗਾ, ਲੁਧਿਆਣੇ ਦੇ ਐਮ ਐਲ ਏ ਨੇ, ਆਮ ਆਦਮੀ ਪਾਰਟੀ ਦੇ ਗੋਗੀ ਐਮ ਐਲ ਏ ਨੇ, I think ਮੈਨੂੰ ਪੂਰਾ ਨਾਂ ਨਹੀਂ ਪਤਾ, ਉਹਨਾਂ ਨੇ ਨਾ ਨੀਂਹ ਪੱਥਰ ਰੱਖਿਆ ਸੀ ਬੁੱਢੇ ਨਾਲੇ ਦੇ ਉੱਤੇ ਕਿ ਅਸੀਂ ਇਹਨੂੰ ਸਾਫ਼ ਕਰਾਂਗੇ।
ਹੂੰ
ਉਹ ਅੱਜ ਇੰਨੀ ਮਤਲਬ ਸ਼ਰਮ ਸ਼ਰਮ ਮਹਿਸੂਸ ਕਰ ਰਹੇ ਸੀਗੇ ਕਿ ਉਹਨਾਂ ਨੇ ਉਹ ਆਪ ਦਾ ਨਾਮ ਦਾ ਨੀਂਹ ਪੱਥਰ ਆਪਣੇ ਹੱਥੀਂ ਭੰਨਤਾ। ਕਹਿੰਦੇ ਖੁਦ ਮੈਨੂੰ ਬੇਇੱਜ਼ਤੀ ਮਹਿਸੂਸ ਹੋ ਰਹੀ ਆ। ਕਿ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ, ਵੀ ਇਮਾਨਦਾਰੀ ਦੇਖਦੇ ਹੋ ਜਾਂ ਮਤਲਬ ਇਸ ਨੂੰ ਮਤਲਬ ਕਲੈਪਸ ਦੇਖਦੇ ਹੋ ਵੀ ਸਿਸਟਮ ਦਾ ਕਲੈਪਸ ਹੈ ਇਹ?
ਉਹ ਮਤਲਬ ਹਰ ਇੱਕ ਕੰਮ ਨੂੰ, ਕਿਉਂਕਿ ਛੋਟਾ ਕੰਮ ਨਹੀਂ ਹੈਗਾ, ਉਹ ਬਹੁਤ ਵੱਡਾ ਕੰਮ ਹੈ, ਉਹ ਲੋਕਾਂ ਦਾ ਵੀ ਸਹਿਯੋਗ ਚਾਹੀਦਾ, ਉਹਦੇ ਵਿੱਚ ਸੈਂਟਰ ਸਰਕਾਰ ਦਾ ਵੀ ਸਹਿਯੋਗ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਕੰਮ ਹੋਊਗਾ ਜ਼ਰੂਰ ਉਹ, ਪਰ ਟਾਈਮ ਲੱਗ ਸਕਦਾ, ਹੋਊਗਾ ਜ਼ਰੂਰ ਉਹ।
ਠੀਕ ਹੈ ਸਰ। ਤੇ ਜਿੱਦਾਂ ਕਿ ਸਰ ਭਗਵੰਤ ਮਾਨ ਸਾਹਿਬ ਨੂੰ ਜਿਵੇਂ ਕਹਿ ਦਿੰਦੇ ਨੇ ਵੀ ਸਿਕਿਉਰਿਟੀ ਮਿਲੀ ਹੋਈ ਆ ਇੰਨੀ ਜ਼ਿਆਦਾ, ਉਹ ਹੋਰਾਂ 'ਤੇ ਤੰਜ ਕੱਸਦੇ ਸੀਗੇ ਤੇ ਆਈਬੀ ਦੀ ਰਿਪੋਰਟ ਸੀਗੀ ਪਿਛਲੇ ਸਾਲ ਦੀ, ਤੇ ਆਈਬੀ ਦੀ ਰਿਪੋਰਟ ਇਹ ਕਹਿ ਰਹੀ ਸੀ ਵੀ ਇਹਨਾਂ ਨੂੰ ਜਾਨੀ ਖਤਰਾ, ਸੈਂਟਰ ਗੌਰਮੈਂਟ ਇਹਨਾਂ ਨੂੰ ਆਪ ਦੀ ਸਿਕਿਉਰਿਟੀ ਦੇ ਰਹੀ ਸੀਗੀ ਤੇ ਇਹਨਾਂ ਨੇ ਮਨਾ ਕਰਤਾ, ਕਹਿੰਦੇ ਮੈਨੂੰ ਪੰਜਾਬ ਪੁਲਿਸ ਤੇ ਭਰੋਸਾ।
ਹੂੰ ਹਾਂ, ਨਹੀਂ ਲਈ। ਹੂੰ
ਤੇ ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਵੀ ਇਹ ਗੁੱਡ ਐਫਰਟਸ ਨੇ ਇਹਨਾਂ ਦੇ?
ਇਹ ਦੇਖੋ, ਜਿਹੜੇ ਤੰਜ ਕੱਸਦੇ ਸੀਗੇ, ਚਲੋ ਉਹ ਠੀਕ ਹੈ ਗੱਲ, ਪਰ ਇਹ ਪ੍ਰੋਟੋਕਾਲ ਹੁੰਦਾ ਜਿਹੜਾ ਸੀ ਐਮ ਦੀ ਸਿਕਿਉਰਿਟੀ ਦਾ, ਉਹ ਉਹਨਾਂ ਦੇ ਹੱਥ 'ਚ ਕੁਛ ਨਹੀਂ ਹੈਗਾ।
ਹਾਂਜੀ। ਹਾਂ
ਜੇ ਉਹ ਚਾਹਣ ਵੀ ਤਾਂ ਇਕੱਲੇ ਨਹੀਂ ਜਾ ਸਕਦੇ ਕਿਤੇ ਵੀ। ਉਸ ਉਹ ਸਿਕਿਉਰਿਟੀ ਸਿਸਟਮ ਜੋ ਵੀ ਹੈਗਾ ਪ੍ਰੋਟੋਕਾਲ, ਉਹਨਾਂ ਨੂੰ ਉਹਦੇ ਵਿੱਚ ਰਹਿਣਾ ਹੀ ਪੈਣਾ, ਚਾਹੇ ਕੋਈ ਵੀ ਸੀ ਐਮ ਆ ਜਾਵੇ ਉਹ ਇਹਦੇ ਵਿੱਚ।
ਹਾਂਜੀ। ਹਾਂਜੀ। ਤੇ ਇੱਕ ਸਰ ਇੱਦਾਂ ਮੈਂ ਤੁਹਾਨੂੰ ਪੁੱਛਣਾ ਸੀਗਾ, ਜਿਹੜਾ ਕਿ ਪੰਜਾਬ ਦਾ ਯੂਥ ਭਟਕਿਆ ਹੋਇਆ ਸੀਗਾ, ਜਿਵੇਂ ਕਿ ਗੈਂਗਸਟਰਵਾਦ ਦੇ ਵਿੱਚ ਪਿਆ ਹੋਇਆ ਸੀਗਾ, ਤੇ ਕੁਛ ਸਾਰਾ ਯੂਥ ਨਹੀਂ ਪਿਆ ਹੋਇਆ ਸੀ, ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸਰਕਾਰ ਕੀ ਉਪਰਾਲੇ ਕਰ ਰਹੀ ਹੈ?
ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਹੈ ਵੀ ਦੇਖੋ, ਵੱਡੇ ਵੱਡੇ ਜਿਹੜੇ ਮਿੱਲਾਂ ਨੇ ਜਾਂ ਫੈਕਟਰੀਆਂ ਨੇ, ਉਹ ਪੰਜਾਬ ਦੇ ਵਿੱਚ ਆ ਰਹੀਆਂ ਨੇ।
ਹਾਂ।
ਜਿਵੇਂ ਸਾਰਿਆਂ ਨਾਲੋਂ ਬੜੀ ਹੈ ਟਾਟਾ ਦਾ ਨਾਮ ਸੁਣ ਲਓ, ਹੈ ਨਾ। ਟਾਟਾ ਲੁਧਿਆਣੇ ਦੇ ਵਿੱਚ ਆਪਣਾ ਬਹੁਤ ਬੜਾ ਪਲਾਟ ਲਾਉਣ ਜਾ ਰਹੀ ਹੈ ਅਤੇ ਕੰਮ ਸਟਾਰਟ ਨੇ ਉੱਥੇ।
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰੇ ਖਿਆਲ ਨਾਲ ਆਹ ਹੁਣ ਇੱਕ ਦੋ ਦਿਨਾਂ ਦੇ ਵਿੱਚ ਵੀ ਬੰਬੇ ਦੇ ਵਿੱਚ ਮੀਟਿੰਗਾਂ ਹੋਈਆਂ ਨੇ ਬੜੀਆਂ ਕੰਪਨੀਆਂ ਦੇ ਨਾਲ, ਜਿਹੜੇ ਮਤਲਬ ਇੱਥੇ ਆ ਕੇ ਆਪਣਾ ਜਿਹੜਾ ਫੈਕਟਰੀਆਂ ਲਾ ਰਹੇ ਨੇ, ਉਹਦੇ ਨਾਲ ਪੰਜਾਬ ਦੇ ਜਿਹੜਾ ਯੂਥ ਹੈ ਉਹਨੂੰ ਨੌਕਰੀ ਮਿਲੂਗੀ।
ਹਾਂਜੀ। ਉਹਨੂੰ
ਜੇ ਜੇ ਨੌਜਵਾਨ ਕੰਮ ਕਰਨਗੇ ਤਾਂ ਉਹਨਾਂ ਨੂੰ ਆਲੇ ਦੁਆਲੇ ਭਟਕਣ ਦੀ ਲੋੜ ਨਹੀਂ ਪਊਗੀ। ਇਹੀ ਮਤਲਬ ਮੇਨ ਟੀਚਾ ਹੈਗਾ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਗੌਰਮੈਂਟ ਜੋਬ ਤਾਂ ਚਲੋ ਕਿੰਨਿਆਂ ਕੁ ਨੂੰ ਮਿਲ ਸਕਦੀਆਂ ਨੇ ਹੈਗੇ, ਉਹ ਜਿੰਨੀਆਂ ਵੈਕੈਂਸੀਆਂ ਪੂਰੀਆਂ ਉਹ ਵੀ ਕਰ ਦਿੰਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਬੜੀਆਂ ਜਿਹੜੀਆਂ ਮਿੱਲਾਂ ਨੇ, ਫੈਕਟਰੀਆਂ ਨੇ ਔਰ ਹੋਰ ਆਈ ਮਤਲਬ I T cell ਵਗੈਰਾ, ਹੋਰ ਜਿੰਨੇ ਵੀ ਹੈਗੀਆਂ ਨੇ ਪ੍ਰਾਈਵੇਟ ਕੰਪਨੀਆਂ, ਇੱਥੇ ਉਹਨਾਂ ਨੂੰ ਲਿਆ ਰਹੇ ਨੇ।
ਹਾਂਜੀ।
ਉਹਨਾਂ ਨੂੰ ਲਗਭਗ ਜਿਵੇਂ ਕਹਿ ਲਓ ਵੀ ਟੈਕਸ ਫਰੀ ਕਰਨਗੇ ਉਹ ਸਾਰਾ ਕੁਛ ਜਿਹੜਾ, ਤਾਂ ਜੋ ਇੰਡੀਆ ਦੇ ਵਿੱਚ ਵਪਾਰ ਕਰਨਗੇ।
ਹਾਂ।
ਔਰ ਜਿਹੜਾ ਉੱਥੇ ਜਿਵੇਂ ਮੰਨ ਲਓ ਜਿਹੜਾ ਪ੍ਰਸ਼ਾਸਨ ਸੀਗਾ ਪਹਿਲੀਆਂ ਸਰਕਾਰਾਂ ਦੇ ਵਿੱਚ, ਉਹ ਕਹਿੰਦੇ ਸੀ ਸਾਡਾ ਹਿੱਸਾ, ਸਾਡਾ ਹਿੱਸਾ, ਉਹ ਚੀਜ਼ ਸਾਰਾ ਉਹ ਚੀਜ਼ ਖਤਮ ਹੋਊਗੀ।
ਹਾਂਜੀ। ਉਹ ਚੀਜ਼ ਇਹਨਾਂ ਚੱਕ
ਅਤੇ ਉਹਦੇ ਨਾਲ ਜਿਵੇਂ ਹੈਗਾ ਜਿਹੜਾ ਬਿਜ਼ਨਸਮੈਨ ਉਰੇ ਆ ਕੇ ਆਪਣੀਆਂ ਮਿੱਲਾਂ ਲਾਉਣ, ਫੈਕਟਰੀਆਂ ਲਾਉਣ ਆ ਕੇ, ਜਿਹੜਾ ਹੈਗਾ ਪੰਜਾਬ ਦਾ ਯੂਥ ਨੂੰ ਜਿਹੜੀ ਹੈਗੀ ਆ ਉਹਦੇ 'ਚ ਜੋਬ ਮਿਲੂਗੀ, ਪੰਜਾਬ ਤਰੱਕੀਆਂ 'ਤੇ ਜਾਊਗਾ ਮੁੜ।
ਜੋਬ। ਇੱਕ ਨਾ ਸਰ ਮੇਰਾ ਸਵਾਲ ਹੋਰ ਹੈਗਾ ਵੀ ਜਿਵੇਂ ਸੀ ਐਮ ਸਾਹਿਬ ਨੇ ਇਹ ਕਿਹਾ ਸੀਗਾ ਵੀ ਜਿਹੜੇ ਪਿੰਡਾਂ ਦੇ ਵਿੱਚ ਜਦੋਂ ਹੁਣ ਪੰਚਾਇਤੀ ਚੋਣਾਂ ਹੋਣੀਆਂ ਨੇ, ਉਹ ਇਹ ਕਹਿ ਰਹੇ ਸੀਗੇ ਵੀ ਤੁਸੀਂ ਕਿਸੇ ਪਾਰਟੀ ਦਾ ਬੰਦਾ ਨਾ ਚੁਣੋ, ਤੁਸੀਂ ਇੱਕ ਸਰਪੰਚ ਚੁਣੋ ਜਿਹੜਾ ਨਿਊਟਰਲ ਹੋਵੇ।
ਹੂੰ
ਮੰਨ ਲਓ, ਸਪੋਜ਼ ਕਰੋ ਕੱਲ੍ਹ ਨੂੰ ਕੋਈ ਕਾਂਗਰਸੀ ਮਾਈਂਡਡ ਦਾ ਬੰਦਾ ਜਿੱਤ ਕੇ ਜਾਂਦਾ, ਕਿ ਮਾਨ ਸਰਕਾਰ ਜਾਂ ਉਹਨਾਂ ਦੇ ਲੋਕਲ ਐਮ ਐਲ ਏ ਉਸ ਪਿੰਡ ਨੂੰ ਫੰਡਿੰਗ ਉੱਦਾਂ ਹੀ ਦੇਣਗੇ ਜਾਂ ਉਹਦੇ ਨਾਲ ਵਿਤਕਰਾ ਕਰਨਗੇ?
ਉਹ ਉਹਨਾਂ ਨੂੰ ਅਸੈਪਟ ਵੀ ਕਰਨਗੇ, ਉਹ ਫੰਡਿੰਗ ਦੇਣ, ਫੰਡਿੰਗ ਤਾਂ ਆਉਣੀ ਹੀ ਆਉਣੀ ਆ। ਉਹ ਜਿਹੜਾ ਹੈਗਾ ਉਹ ਜਿਹੜਾ ਹੈਗਾ ਸਰਕਾਰ ਜਿਹੜੀ ਹੈਗੀ ਅਸੈਪਟ ਵੀ ਕਰੂਗੀ।
ਹਾਂਜੀ।
ਕਿਤੇ ਪਾਰਸ਼ੈਲਿਟੀ ਨਹੀਂ ਹੋਊਗੀ, ਕਿਉਂਕਿ ਇਹ ਮਤਰੇਈ ਮਾਂ ਵਾਲਾ ਕੰਮ, ਇਹ ਤਾਂ ਸੈਂਟਰ ਸਰਕਾਰ ਵਾਲਾ ਕੰਮ ਹੈ, ਬੀਜੇਪੀ ਦਾ ਕੰਮ ਹੈ।
ਮਤਲਬ
ਮਤਲਬ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਵਿਕਾਸ ਦੇ ਮੁੱਦੇ 'ਤੇ ਚੱਲੀ ਹੋਈ ਹੈ ਔਰ ਚੱਲੂਗੀ,
ਹਾਂਜੀ, ਮਤਲਬ ਪਿੰਡਾਂ ਦੇ ਲਈ ਜਾਣੀ ਦੀ ਕੋਈ ਚਾਹੇ ਕੋਈ ਸਰਪੰਚ ਬਣ ਕੇ ਜਾਂਦਾ, ਕੋਈ ਵੀ ਪਾਰਸ਼ੈਲਿਟੀ ਕਾਂਗਰਸੀ ਅਕਾਲੀ ਨਾਲ ਨਹੀਂ ਹੋਊ।
ਨਹੀਂ ਹੋਊਗੀ।
ਚਲੋ ਇਹ ਵੀ ਵਧੀਆ। ਹਾਂਜੀ
ਇੱਥੇ ਪਿੰਡ ਭਮੱਦੀ ਹੈ, ਉੱਥੇ ਦੇ ਕਾਫੀ ਮੇਰੇ ਮਿੱਤਰ ਨੇ, ਦੋਸਤ ਨੇ ਉੱਥੇ, ਉਹ ਹੋਰ ਵੀ ਪਿੰਡਾਂ ਦੇ ਵਿੱਚ ਕਾਫੀ ਸੁਣਨ 'ਚ ਆਇਆ।
ਹਾਂਜੀ ਹਾਂਜੀ
ਉੱਥੇ ਜਿਹੜੀ ਪੰਚਾਇਤ ਸੀਗੀ ਭਮੱਦੀ, ਉਹ ਕਾਂਗਰਸ ਦੀ ਸੀਗੀ।
ਹਾਂਜੀ
ਉਹ ਉੱਥੇ ਦੇ ਨੌਜਵਾਨਾਂ ਨੇ ਔਰ ਪਿੰਡ ਦੇ ਜਿਹੜੇ ਜਿੰਨੇ ਵੀ ਸੀਗੇ ਬਜ਼ੁਰਗ, ਉਹਨਾਂ ਨਾਲ ਮੇਰੇ ਕੋਲ ਮੇਰੀ ਦੁਕਾਨ ਹੈ ਸੈਨੇਟਰੀ ਦੀ, ਉਹ ਆਉਂਦੇ ਰਹਿੰਦੇ ਨੇ ਲੋਕ। ਉਹ ਕਹਿੰਦੇ ਵੀ ਇਹੋ ਜਿਹੀ ਸਰਕਾਰ ਪਹਿਲੀ ਵਾਰ ਆਈ ਹੈ ਵੀ ਕੋਈ ਪਾਰਸ਼ੈਲਿਟੀ ਨਹੀਂ ਕਰੀ, ਜਿਹੜੇ ਪਿੰਡ ਦੇ ਚੰਗੇ ਕੰਮ ਕੀਤੇ ਨੇ, ਮਤਲਬ ਡਿਵੈਲਪਮੈਂਟ ਚੰਗੀ ਹੋਈ ਆ।
ਹਾਂਜੀ। ਅੱਛਾ ਜੀ, ਮਤਲਬ ਹੋ ਰਹੇ ਨੇ
ਸਰਕਾਰ ਜਿਹੜੀ ਹੈਗੀ ਹੈ ਚਾਹੇ ਕਾਂਗਰਸ ਦੀ ਸੀਗੀ, ਪਰ ਕਦੇ ਮਤਲਬ ਐਮ ਐਲ ਏ ਸਾਹਿਬ ਨੇ, ਸਾਡੇ ਸਾਹਿਬ ਸਾਹਿਬ ਨੇ ਇਹ ਨਹੀਂ ਕਿਹਾ ਹੈਗਾ ਵੀ ਇਹ ਪਾਰਸ਼ੈਲਿਟੀ ਨਹੀਂ ਹੋਣ ਦੇਣੀ।
ਵੀ ਪਾਰਸ਼ੈਲਿਟੀ ਨਹੀਂ ਵੀ ਉਹ ਕਾਂਗਰਸੀ ਨੇ, ਉਹ ਅਕਾਲੀ ਨੇ, ਆਪਾਂ
ਹਾਂ, ਅਸੀਂ ਲੋਕਾਂ ਨੂੰ ਜੋੜਨਾ ਹੈ, ਤੋੜਨਾ ਨਹੀਂ ਹੈ।
ਤੋੜਨਾ। ਇੱਕ ਨਾ ਸਰ ਮੈਂ ਥੋੜ੍ਹਾ ਜਿਹਾ ਇੱਕ ਇੱਕ ਸਵਾਲ ਆ, ਬਾਕੀ ਫਿਰ ਆਪਾਂ ਨੈਸ਼ਨਲ ਮੁੱਦੇ ਤੇ ਗੱਲ ਕਰਾਂਗੇ। ਇੱਕ ਜਿਹੜਾ ਇੱਕ ਜ਼ੀਰੋ ਸੱਤ ਛੇ ਦਸ ਇੱਕ ਸੌ ਦਸ ਛਿਹੱਤਰ ਨੰਬਰ ਆ ਜਿਹੜਾ, ਇਹ ਹੈਲਪਲਾਈਨ ਨੰਬਰ ਮਾਨ ਸਾਹਿਬ ਨੇ ਜਾਰੀ ਕੀਤਾ, ਜਿਹੜੀਆਂ ਕਿ ਪਹਿਲੀਆਂ ਸਰਕਾਰਾਂ ਦੇ ਸ਼ਾਇਦ ਲੂਪ ਹੋਲਸ ਹੋ ਸਕਦੇ ਨੇ ਉਹਨਾਂ ਨੇ।
ਹੂੰ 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 ਹੂੰ
ਕਈ ਮੈਂ ਦੇਖਣਾ ਚਾਹੁੰਦਾ, ਮਤਲਬ ਖੁਦ ਮੇਰੇ ਇੱਕ ਦੋ ਦੋਸਤ ਨੇ, ਉਹ ਕਹਿੰਦੇ ਯਾਰ ਸਾਡਾ ਕੰਮ ਹੋਇਆ, ਕਿ ਬਾਕੀ ਇਹ ਕੰਮ ਕਰਦਾ ਹੈ ਇਸ ਤਰੀਕੇ ਨਾਲ।
ਬਿਲਕੁਲ ਬਿਲਕੁਲ। ਤੁਸੀਂ ਫੋਨ ਕਰੋ ਛੁੱਟੀ ਵਾਲੇ ਦਿਨ ਤੋਂ ਬਿਨਾਂ,
ਹਾਂਜੀ
ਮਤਲਬ ਨੌ ਤੋਂ ਪੰਜ ਵਜੇ ਦੇ ਵਿੱਚ ਤੁਹਾਡੀ ਅਪੁਆਇੰਟਮੈਂਟ ਹੋਊਗੀ।
ਹਾਂਜੀ
ਮੈਂ ਆਪਣੇ ਬੇਟੇ ਦਾ ਅਤੇ ਆਪਣੀ ਵਾਈਫ ਦਾ ਜਿਹੜਾ ਹੈਗਾ ਬਰਥ ਸਰਟੀਫਿਕੇਟ ਬਣਾਇਆ ਅਤੇ ਅਪੁਆਇੰਟਮੈਂਟ ਲਈ ਘਰ ਆ ਕੇ ਬਣਾਇਆ।
ਹਾਂਜੀ ਹਾਂਜੀ
ਨਹੀਂ ਤਾਂ ਉੱਥੇ ਜਾ ਕੇ ਤੁਸੀਂ ਚਾਹੇ ਸੁਵਿਧਾ ਸੈਂਟਰ ਚਲੇ ਜਾਓ, ਚਾਹੇ ਤਹਿਸੀਲ ਚਲੇ ਜਾਓ, ਚਾਰ ਚਾਰ ਘੰਟੇ, ਪੰਜ ਪੰਜ ਘੰਟੇ ਉੱਥੇ ਜਿਹੜੇ ਹੈਗੇ ਆਪਣੇ ਵੇਸਟ ਹੁੰਦੇ ਸੀ।
ਹਾਂਜੀ
ਹੁਣ ਆਪਾਂ ਨੂੰ ਫੋਨ ਕਰਕੇ ਪੁੱਛਦੇ ਨੇ, ਸਰ ਤੁਹਾਡੇ ਕੋਲ ਟਾਈਮ ਕਦੋਂ ਹੈ, ਕਦੋਂ ਅਸੀਂ ਤੁਹਾਡੇ ਘਰ ਆ ਸਕਦੇ ਨੇ, ਸਵੇਰੇ ਆਈਏ ਜਾਂ ਦੁਪਹਿਰ ਤੋਂ ਬਾਅਦ ਆਈਏ।
ਹਾਂਜੀ। ਮਤਲਬ ਕਮਾਲ ਦੀ ਗੱਲ ਹੈ ਇਹ ਤਾਂ।
ਮੈਨੂੰ ਵੀ ਉਹਨਾਂ ਨੇ ਪੁੱਛਿਆ ਵੀ ਤੁਸੀਂ ਤੁਹਾਨੂੰ ਟਾਈਮ ਕਿਹੜਾ ਛੂਟ ਹੋਊਗਾ, ਵੀ ਸਵੇਰ ਦਾ ਹੋਊ ਜਾਂ ਦੁਪਹਿਰ ਤੋਂ ਬਾਅਦ ਹੋਊਗਾ।
ਹਾਂਜੀ ਹਾਂਜੀ,
ਤਾਂ ਇਹ ਚੀਜ਼ ਬੜੀ ਲੋਕਾਂ ਨੂੰ ਸੁਖਦ ਹੋਈ ਹੈ ਇਹ ਸਰਕਾਰ ਦੀ ਹੈ ਜਿਹੜੀ ਇੱਕ ਹਜ਼ਾਰ ਛਿਹੱਤਰ ਹੈ।
ਬਹੁਤ ਵਧੀਆ ਐਫਰਟ ਹੈ ਤਾਂ
ਇਹਦੇ 'ਚ ਬਿਆਲੀ ਮਤਲਬ ਕਿਸਮ ਦੇ ਆਪਾਂ ਕੰਮ ਘਰੇ ਬੈਠੇ ਬੈਠੇ ਮਤਲਬ ਔਨਲਾਈਨ ਆਪਾਂ ਬੁਕਿੰਗ ਕਰਵਾ ਕੇ ਘਰੇ ਆ ਕੇ ਕਰਦੇ ਕਰਕੇ ਜਾਂਦੇ।
ਕਰਵਾ। ਠੀਕ ਹੈ ਸਰ। ਇੱਕ ਹੁਣ ਸਰ ਆਪਾਂ ਚੱਲਦੇ ਹਾਂ ਨੈਸ਼ਨਲ ਮੁੱਦੇ ਤੇ। ਹੁਣ ਕੇਜਰੀਵਾਲ ਸਾਹਿਬ ਸੀਗੇ, ਉਹਨਾਂ ਦੀ ਜ਼ਮਾਨਤ ਹੋ ਗਈ ਸੀਗੀ ਆਲਰੇਡੀ, ਤੇ ਪਹਿਲਾਂ ਜਦੋਂ ਵੋਟਾਂ ਵੇਲੇ ਉਹਨਾਂ ਨੇ ਸੁਪਰੀਮ ਕੋਰਟ ਤੋਂ ਜ਼ਮਾਨਤ ਲਈ, ਵੀਹ ਦਿਨ ਵਾਸਤੇ ਉਹ ਬਾਹਰ ਆ ਗਏ ਤੇ ਫੇਰ ਅੰਦਰ ਚਲੇ ਗਏ, ਫੇਰ ਉਹਨਾਂ ਦੀ ਜ਼ਮਾਨਤ ਹੋ ਗਈ। ਫੇਰ ਬੀਜੇਪੀ ਨੇ ਮਤਲਬ ਆਪਣਾ ਮਤਲਬ ਉਹੀ ਰੂਪ ਦਿਖਾਇਆ, ਸੀਬੀਆਈ ਨੂੰ ਕੇਸ ਫਾਰਵਰਡ ਕਰਤਾ।
ਹੂੰ
ਤੁਸੀਂ ਕੀ ਸਮਝਦੇ ਹੋ ਕਿ ਇਹ ਬਦਲੇ ਦੀ ਭਾਵਨਾ ਤਾਂ ਸ਼ਰੇਆਮ ਹੀ ਲੱਗ ਰਹੀ ਆ?
ਬਿਲਕੁਲ ਬਿਲਕੁਲ। ਇਹਦੇ 'ਚ ਤਾਂ
ਹਾਂਜੀ
ਉਹਨਾਂ ਨੂੰ ਵੈਸੇ ਹੀ ਡਰ ਖਾਈ ਜਾਂਦਾ, ਜਿਵੇਂ ਮਤਲਬ ਵੀ ਉਹ ਬਾਹਰ ਆ ਗਿਆ ਤਾਂ ਸਾਡਾ ਸਰਵਨਾਸ਼ ਕਰ ਦੂਗਾ, ਜਿਵੇਂ ਕਹਿੰਦੇ ਹੁੰਦੇ ਆ।
ਹਾਂ ਜੀ। ਹਾਂਜੀ।
ਕੋਈ ਇਕੱਲਾ ਪੰਜਾਬ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਪੂਰੀਆਂ ਜਿੰਨੀਆਂ ਸਾਰੀਆਂ ਸਟੇਟਾਂ ਦੇ ਵਿੱਚ ਤਾਂ ਅਸੀਂ ਕਾਂਗਰਸ ਦੇ ਨਾਲ ਮਿਲ ਕੇ ਸਰਕਾਰ ਬਣਾਉਣ ਜਾ ਰਹੇ ਹਾਂ।
ਹਾਂ ਹਾਂਜੀ।
ਅਤੇ ਉਹ ਕੇ ਕੇਜਰੀਵਾਲ ਸਾਹਿਬ ਆਪਣੇ ਸੀ ਐਮ ਦਿੱਲੀ, ਉਹ ਬੜੇ ਪੜ੍ਹੇ ਲਿਖੇ I T cell ਦੇ ਜਿਹੜੇ ਸੀਗੇ, ਉਹ ਚੀਫ ਸੀਗੇ, ਅਤੇ ਉਹਨਾਂ ਤੋਂ ਡਰ ਲੱਗਦਾ ਇਹਨਾਂ ਨੂੰ, ਇਸ ਕਰਕੇ ਉਹ ਕਹਿੰਦੇ ਵੀ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ, ਝੂਠੇ ਕੇਸ ਦਾ ਪਾ ਪਾ ਕੇ ਅੰਦਰ।
ਹਾਂਜੀ। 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 ਇੱਕ ਹਾਂਜੀ, ਸਿਸੋਦੀਆ ਸਾਹਿਬ ਤਾਂ ਬਾਹਰ ਆ ਚੁੱਕੇ ਆਲਰੇਡੀ।
ਹੂੰ ਬਿਲਕੁਲ।
ਤੇ ਇੱਕ ਸਰ, ਜਿਵੇਂ ਹੁਣ ਹਰਿਆਣੇ 'ਚ ਚੋਣਾਂ ਹੋਣੀਆਂ, ਉਹਦੇ ਵਿੱਚ ਕੀ ਆਮ ਆਦਮੀ ਪਾਰਟੀ ਅਲਾਈਅੰਸ ਕਰੂਗੀ ਕਾਂਗਰਸ ਨਾਲ?
ਹੂੰ
ਕਿਉਂਕਿ ਲੋਕ ਸਭਾ ਦੇ ਵਿੱਚ ਤਾਂ ਕੀਤਾ ਸੀਗਾ ਉਹਨਾਂ।
ਨਹੀਂ, ਇਹਦੇ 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 ਬਾਰੇ ਮੈਂ ਕੁਛ ਨਹੀਂ ਉਹ ਕੁਛ ਕਹੂੰਗਾ, ਉਹ ਜਿਹੜਾ ਹੈਗਾ ਹਾਈ ਕਮਾਂਡ ਦੇ ਫੈਸਲੇ।
ਹਾਂਜੀ, ਇਹ ਹਾਈ ਕਮਾਂਡ। ਓਕੇ। ਤੇ ਜਿਵੇਂ ਇੱਕ ਨਾ ਮੈਂ ਇੱਦਾਂ ਪੁੱਛਣਾ ਚਾਹੁੰਦਾ ਸੀ, ਜਿਵੇਂ ਕੇਜਰੀਵਾਲ ਸਾਹਿਬ ਨੂੰ ਜਦੋਂ ਜੇਲ੍ਹ ਦੇ ਅੰਦਰ ਸੀਗੇ, ਇਹ ਸ਼ੂਗਰ ਦੇ ਮਰੀਜ਼ ਨੇ, ਇਹਨਾਂ ਨੇ ਇਹ ਮਤਲਬ ਇਹਨਾਂ ਦੇ ਉਹਨਾਂ ਸਪੋਕਸਮੈਨ ਵੱਲੋਂ ਇਲਜ਼ਾਮ ਲਗਾਇਆ ਗਿਆ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕਿ ਇਹਨਾਂ ਨੂੰ ਇਨਸੂਲੈਂਸ ਨਹੀਂ ਲਾਉਂਦੇ ਹੈਗੇ ਵੀ ਜਿਹੜਾ ਟੀਕਾ ਹੁੰਦਾ, ਤੇ ਇਹ ਜਿਹੜੀ ਬੀਜੇਪੀ ਸਰਕਾਰ ਆ ਫਿਰ ਇਹਨਾਂ ਨਾਲ ਸ਼ਰੇਆਮ ਹੀ ਧੱਕਾ ਕਰਦੀ ਆ ਵੀ ਦਵਾਈ ਵੀ ਨਹੀਂ ਬੰਦੇ ਨੂੰ ਦੇ ਰਹੇ।
ਬਿਲਕੁਲ ਉਹੀ ਹੈ ਵੀ ਉਹ ਤਾਂ ਇਹੀ ਚਾਹੋ, ਬੀਜੇਪੀ ਤਾਂ ਇਹੀ ਚਾਹੁੰਦੀ ਹੈ ਵੀ ਇਹ ਜਿਹੜਾ ਸ਼ਖਸ ਹੈਗਾ ਵੀ ਸਾਡਾ ਕਾਲ ਹੈ, ਇਹਨੂੰ ਕਿਸੇ ਨਾ ਕਿਸੇ ਢੰਗ ਨਾਲ ਖਤਮ ਕੀਤਾ ਜਾਵੇ।
ਹਾਂਜੀ। ਇੱਕ ਸਰ ਹੋਰ ਸਵਾਲ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਦੋ ਹਜ਼ਾਰ ਸਤਾਈ ਚ ਚੋਣਾਂ ਹੋਣੀਆਂ ਨੇ, ਬੀਜੇਪੀ ਵੀ ਬਹੁਤ ਮਜ਼ਬੂਤ ਹੋ ਰਹੀ ਆ, ਜਿਹੜੇ ਆਹ ਇਹਨਾਂ ਚੋਂ ਨਿਕਲ ਗਏ ਗਏ ਨੇ, ਸ਼ੀਤਲ ਅਨੁਰਾਗ ਹੋ ਗਿਆ, ਇੱਕ ਹੋਰ ਜਿਹਨੇ ਐਮਪੀ ਦੀ ਇਲੈਕਸ਼ਨ ਲੜੀ ਸੀ, ਕੀ ਨਾਮ ਸੀ ਉਹਦਾ ਸਰ, ਜਿਹਨੇ ਸੁਸ਼ੀਲ ਕੁਮਾਰ ਰਿੰਕੂ।
ਸੁਸ਼ੀਲ ਰਿੰਕੂ।
ਉਹ ਦੇਖੋ ਪਹਿਲਾਂ ਤਾਂ ਪਾਰਟੀ ਦੇ ਵਿੱਚ ਐਮ ਐਲ ਏ ਸ਼ਿਪ ਹੰਢਾਈ, ਸਾਰਾ ਕੁਝ ਕੀਤਾ, ਹੁਣ ਜਾ ਕੇ ਉਹੀ ਪਾਰਟੀ ਮਾੜੀ ਹੋ ਗਈ ਬਹੁਤ, ਮਤਲਬ ਇੱਕ ਤਰੀਕੇ ਨਾਲ ਮਜ਼ਬੂਤ ਹੋ ਰਹੀ ਆ। ਕੀ ਗੱਲ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਇਲੈਕਸ਼ਨ ਲੜ ਸਕਦੇ ਆ? ਤੁਹਾਨੂੰ ਕੀ ਲੱਗਦਾ ਇਹਦੇ ਤੇ?
ਨਹੀਂ, ਇਹਦੇ ਬਾਰੇ ਹਾਈ ਕਮਾਂਡ ਇਹ ਫੈਸਲਾ ਕਰਦਾ, ਕੋਈ ਇਹਦੇ 'ਚ ਕੋਈ ਉਹ ਨਹੀਂ ਕਹਾਂਗਾ, ਕੋਈ ਕਮੈਂਟ ਨਹੀਂ ਕਰਾਂਗਾ।
ਹਾਂ,
ਅਤੇ ਮੈਂ ਕਹਿੰਦਾ ਵੀ ਜੇ ਇਕੱਠੇ ਲੜਨ ਤਾਂ ਜ਼ਿਆਦਾ ਵਧੀਆ ਜੀ।
ਤਾਂ ਜ਼ਿਆਦਾ ਵਧੀਆ। ਮੇਰਾ ਵੀ ਓਪੀਨੀਅਨ ਇਹੀ ਹੈ ਵੀ ਕਿਉਂਕਿ ਜਦੋਂ ਆਪਾਂ ਸੈਂਟਰ ਲੈਵਲ ਤੇ ਇੱਕ ਆ ਤੇ ਸਾਰੇ ਪੰਜਾਬ 'ਚ ਵੀ ਇੱਕੇ ਹੋਣਾ ਚਾਹੀਦਾ।
ਹੂੰ
ਤੇ ਚਲੋ ਜੀ, ਸਰ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਸਰ ਦਾ ਬਹੁਤ ਬਹੁਤ ਇੱਥੇ ਆਉਣ ਦਾ, ਤੇ ਅੱਗੇ ਵੀ ਨਵੀਆਂ ਤੋਂ ਨਵੀਆਂ ਸ਼ਖਸੀਅਤਾਂ ਨੂੰ ਤੁਹਾਨੂੰ ਮਿਲਾਉਂਦੇ ਰਵਾਂਗੇ।
ਧੰਨਵਾਦ ਜੀ।
Thank you ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।